ਮੈਂ ਜੀ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬਸ PRTC depot ਬਟਾਲੇ ਦਾ।
ਸਰ, ਅੱਜ ਹੜਤਾਲ ਆ, ਕਿੰਨੇ ਦਿਨ ਦੀ ਹੜਤਾਲ ਹੈ ਤੇ ਕੀ ਕੀ ਬੰਦ ਰਹੇਗਾ ਜੀ?
ਵੇਖੋ ਜੀ, ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਦਿੱਤਾ। ਕਾਫੀ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਵਾ ਕਿ ਕੱਚੇ ਮੁਲਾਜ਼ਮ ਪੱਕੇ ਕਰੋ। ਤਾਂ ਸਰਕਾਰ ਜਦੋਂ ਸੱਤਾ 'ਚ ਆਈ ਆ ਤੇ ਸਾਡੇ ਨਾਲ ਮਾਨ ਸਾਹਿਬ ਨਾਲ ਇਹ ਵਾਅਦਾ ਕੀਤਾ ਵੀ ਤੁਹਾਡੇ ਜਿੰਨੇ ਵੀ ਮੁਲਾਜ਼ਮ ਆ ਪੱਕੇ ਕੀਤੇ ਜਾਣਗੇ। ਤੇ ਹੁਣ ਸਰਕਾਰ ਜਿਹੜੇ ਆਪਣੇ ਵਾਅਦੇ ਤੋਂ ਭੱਜ ਰਹੀ ਆ ਤੇ ਬਾਰ-ਬਾਰ ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਸਾਡੇ ਮੁਲਾਜ਼ਮ ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਜ਼ਿਆਦਾ ਕਰਕੇ ਅੱਜ ਤੋਂ ਸਾਡੀ ਸਟ੍ਰਾਈਕ ਵਾ। ਅੱਜ 6 ਤਰੀਕ ਆ, 6, 7 ਤੇ 8 ਤੱਕ ਸਾਡੀ ਜਿਹੜੀ ਸਟ੍ਰਾਈਕ 3 ਦਿਨ ਦੀ ਆ। ਜੇ ਕੋਈ ਸਾਡਾ ਮਸਲਾ ਹੱਲ ਨਾ ਹੋਇਆ ਤੇ ਸਟ੍ਰਾਈਕ ਲੰਮੀ ਵੀ ਹੋ ਸਕਦੀ ਆ। ਤੇ ਕੱਲ੍ਹ ਨੂੰ ਜਿਹੜਾ ਅਸੀਂ ਮੁੱਖ ਮੰਤਰੀ ਦੀ ਕੋਠੀ ਨੂੰ ਘਿਰਾਓ ਕਰਾਂਗੇ ਚੰਡੀਗੜ੍ਹ ਮੋਹਾਲੀ ਵਿਖੇ ਸਾਡਾ ਇਕੱਠ ਹੋਊਗਾ। ਜਿੰਨੇ ਪੰਜਾਬ ਦੇ 27 ਡਿਪੂ ਆ, ਪੰਜਾਬ ਰੋਡਵੇਜ਼ ਪਨਬਸ, ਉਹ PRTC ਦੇ, ਉਹ ਸਾਰੇ ਵਰਕਰ ਉੱਥੇ ਪਹੁੰਚਣਗੇ। 7-8 ਹਜ਼ਾਰ ਸਾਡੇ ਕੋਲ ਵਰਕਰ ਆ, ਸਾਰੇ ਦੇ ਸਾਰੇ ਜਿਹੜੇ ਅਸੀਂ ਲੈ ਕੇ ਜਾਵਾਂਗੇ ਉੱਥੇ। ਤੇ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਹੜਤਾਲ ਲੰਬੀ ਵੀ ਹੋ ਸਕਦੀ ਆ ਤੇ ਪੱਕਾ ਧਰਨਾ ਵੀ ਲੱਗ ਸਕਦਾ ਮੁੱਖ ਮੰਤਰੀ ਦੀ ਕੋਠੀ ਅਗਾੜੀ।
ਸਰ, ਕਿੰਨੇ ਡਿਪੂ ਆ ਪੰਜਾਬ ਦੇ ਜਿਹੜੇ ਬੰਦ ਹੋ ਰਹੇ ਆ, ਕਿੰਨੀਆਂ ਬੱਸਾਂ ਤੇ ਕਿੰਨੇ ਮੁਲਾਜ਼ਮ ਤੁਹਾਡੇ?
ਇਹਦੀ ਵੇਖੋ, 27 ਡਿਪੂ ਆ ਸਾਡੇ ਕੋਲ ਜਿਹੜੇ ਪੰਜਾਬ ਦੇ ਵਿੱਚ। 18 ਡਿਪੂ ਜਿਹੜੇ ਰੋਡਵੇਜ਼ ਦੇ ਨੇ ਤੇ 9 ਡਿਪੂ ਜਿਹੜੇ ਹੈਗੇ ਆ PRTC ਦੇ ਆ। ਤੇ ਸਾਡੀ ਜਿਹੜੀ ਆ ਸਾਂਝੀ ਐਕਸ਼ਨ ਕਮੇਟੀ ਅਸੀਂ ਬਣਾਈ ਆ ਤੇ ਸਾਡੇ ਕੋਲ ਤਕਰੀਬਨ ਹੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 7-8 ਹਜ਼ਾਰ ਦੇ ਕਰੀਬ ਸਾਡੇ ਕੋਲ ਵਰਕਰ ਨੇ ਤੇ ਉਹ ਸਾਰੇ ਦੇ ਸਾਰੇ ਚੰਡੀਗੜ੍ਹ ਲੈ ਕੇ ਜਾ ਰਹੇ ਆ। ਤੇ 4000 ਦੇ ਕਰੀਬ ਸਾਡੇ ਕੋਲ ਬੱਸਾਂ ਨੇ ਜਿਹੜੀਆਂ ਉਹ ਟੋਟਲ ਬੰਦ ਰਹਿਣਗੀਆਂ। ਤੇ ਇੱਕਾ ਦੁੱਕਾ ਜਿਹੜੀਆਂ ਬੱਸਾਂ ਵਾ, ਜੇ ਕੋਈ ਸਰਕਾਰੀ ਕੋਈ ਬੰਦਾ ਇੱਕ ਅੱਧਾ ਰਹਿ ਗਿਆ ਵਾ, ਉਹ ਕੋਈ ਬੱਸ ਇੱਕ ਅੱਧੀ ਚਲਾ ਸਕਦਾ, ਨਹੀਂ ਤੇ ਚੱਕਾ ਬਿਲਕੁਲ ਜਾਮ ਆ ਪੰਜਾਬ 'ਚ।
ਬਟਾਲਾ ਡਿਪੂ 'ਚ ਕਿੰਨੀਆਂ ਬੱਸਾਂ ਚੱਲ ਰਹੀਆਂ ਹੁਣ, ਚੱਲਣਗੀਆਂ ਹੁਣ?
ਵੇਖੋ ਜੀ, ਸਾਡੇ ਕੋਲ 100 ਦੇ ਕਰੀਬ ਬੱਸਾਂ ਨੇ ਤੇ ਤਕਰੀਬਨ ਹੀ 100 ਦੀਆਂ 100 ਹੀ ਖੜੀਆਂ ਨੇ। ਇੱਕ ਦੋ ਦੁੱਕਾ ਤਿੱਕਾ ਇੱਕ ਕਹਿ ਨਹੀਂ ਸਕਦੇ ਤੁਹਾਨੂੰ ਵੀ ਇੱਕ ਅੱਧੀ ਗੱਡੀ ਕੋਈ ਬਾਹਰ ਲੈ ਕੇ ਗਿਆ ਹੋਵੇ, ਤਕਰੀਬਨ ਹੀ ਚੱਕਾ ਜਾਮ।
ਸਰ, ਇਹ 'ਚ ਪਰੇਸ਼ਾਨੀ ਵੀ ਆਊਗੀ ਲੋਕਾਂ ਨੂੰ?
ਪਰੇਸ਼ਾਨੀ ਵੇਖੋ ਜੀ, ਅਸੀਂ ਇਸੇ ਕਰਕੇ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਦੇ ਆ ਵੀ ਜਿਹੜੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਪਬਲਿਕ ਨੂੰ ਵੇਖੋ ਜਿਹੜੀ ਸਾਡੇ ਸਰਕਾਰ ਨੇ ਫ੍ਰੀ ਕੀਤੀਆਂ ਵਾ ਸਾਡੀਆਂ ਭੈਣਾਂ ਮਾਤਾਵਾਂ, ਉਹਨਾਂ ਨੂੰ ਵੀ ਮੁਸ਼ਕਲ ਆਉਣੀ ਆ, ਕਿਉਂਕਿ ਜਦੋਂ ਗੱਡੀ ਸਰਕਾਰੀ ਬੰਦ ਵਾ। ਪਰ ਸਾਡਾ ਕੋਈ ਹੱਲ ਨਹੀਂ ਹੋ ਰਿਹਾ, ਸਾਨੂੰ ਤਨਖਾਹਾਂ ਬਹੁਤ ਘੱਟ ਦੇ ਰਹੇ ਨੇ। ਜਦੋਂ ਵੀ ਅਸੀਂ ਕੋਈ ਹੱਲ ਕਰਾਉਣਾ ਚਾਹੁੰਦੇ ਆ, ਜਾਂ ਤੇ ਮੀਟਿੰਗ ਤੋਂ ਉੱਠ ਕੇ ਭੱਜ ਜਾਂਦੇ ਆ ਜਾਂ ਮੀਟਿੰਗ ਬੇਸਿੱਟਾ ਹੋ ਜਾਂਦੀ ਆ। ਜੇ ਸਰਕਾਰ ਨੇ ਵਾਅਦਾ ਕੀਤਾ ਤੇ ਸਾਡੇ ਨਾਲ ਟੇਬਲ ਟਾਕ ਕਰੇ, ਅੱਜ ਹੀ ਸਾਡੀਆਂ ਜਿਹੜੀਆਂ ਮੰਗਾਂ ਮੰਨਣ ਤੇ ਹੁਣੇ ਚਲਾ ਦਿੰਦੇ ਆ।
ਸਰ ਜੀ, ਅੱਜ ਜਿਹੜੀ ਹੜਤਾਲ ਸਾਡੀ 6 ਤਰੀਕ ਤੋਂ 6, 7 ਤੇ 8, 3 ਦਿਨ ਦੀ ਸਾਡੀ ਇਹ ਹੜਤਾਲ ਜੇ। ਅਸੀਂ ਨੋਟਿਸ ਦਿੱਤੇ ਸੀ ਪਹਿਲਾਂ ਸਰਕਾਰ ਨੂੰ, ਜਿਹੜੇ MLA ਸਾਡੇ ਆ, ਹਲਕਾ MLA ਜਿਹੜੇ ਸੀ, ਉਹਨਾਂ ਨੂੰ ਵੀ ਅਸੀਂ ਨੋਟਿਸ ਦਿੱਤੇ ਸੀ ਇੱਕ ਮਹੀਨਾ ਪਹਿਲਾਂ ਵੀ ਸਰਕਾਰ ਜਿਹੜੀ ਸਾਡੀ ਜਿਹੜੀ ਉਹ ਗੱਲਬਾਤ ਸੁਣੇ। ਪਰ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ, ਉਹ ਪਾਲਿਸੀ ਜਿਹੜੀ ਬਹੁਤ ਗਲਤ ਪਾਲਿਸੀ ਬਣਾ ਰਹੀ ਆ ਵਰਕਰਾਂ ਵਾਸਤੇ। ਉਹਦੇ ਵਿੱਚ ਜਿਹੜੇ ਕੱਚਾ ਸਟਾਫ ਉਹ ਕੱਚਾ ਹੀ ਰਹਿਣਾ ਜੀ। ਪਾਲਿਸੀ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਉਹਨਾਂ ਨੇ। ਪਾਲਿਸੀ ਬਣਾਈ ਆ ਵੀ ਇੱਕ ਸਪੈਸ਼ਲ ਕੈਡਰ ਬਣਾਇਆ ਗਿਆ ਵਾ, ਜਿਹਦੇ ਵਿੱਚ ਦੁਬਾਰਾ ਤੋਂ ਜਿਹੜੀ ਉਹ ਭਰਤੀ ਕਰ ਰਹੇ ਆ। ਜਿਹੜੇ ਆਊਟਸੋਰਸ ਮੁਲਾਜ਼ਮ, ਉਹਨਾਂ ਨੂੰ ਕਹਿੰਦੇ ਦੁਬਾਰਾ ਤੁਹਾਡਾ ਟੈਸਟ ਲਵਾਂਗੇ। ਜਿਹੜਾ ਬੰਦਾ 15 ਸਾਲ ਵਰਕਰ ਕੰਮ ਕਰ ਗਿਆ ਵਾ ਰੋਡਵੇ ਦੇ ਵਿੱਚ, ਪਨਬੱਸ 'ਚ, ਉਹਨੂੰ ਦੁਬਾਰਾ ਟੈਸਟ ਦੇਣ ਵੱਲੋਂ ਕਹਿ ਰਹੇ ਆ, ਜਦ ਕਿ ਉਹਨਾਂ ਦੇ ਤਜਰਬੇ ਦੇ ਆਧਾਰ ਤੇ ਉਹਨਾਂ ਨੂੰ ਰੈਗੂਲਰ ਕਰਨਾ ਬਣਦਾ ਵਾ। ਕਿਉਂਕਿ ਜਿਹੜੇ ਹੁਣ ਇੱਕ 45 ਜਾਂ 50 ਸਾਲ ਦਾ ਜਿਹੜਾ ਵਾ ਡਰਾਈਵਰ ਵਾ, ਉਹ ਕਿੱਦਾਂ ਟੈਸਟ ਦਊਗਾ ਜੀ? ਉਹਨੂੰ ਸਟੱਡੀ ਛੱਡਿਆਂ ਨੂੰ 25 ਸਾਲ ਹੋ ਗਏ ਆ, ਤੇ ਉਹ ਕਿੱਦਾਂ ਉਹ ਟੈਸਟ ਕਲੀਅਰ ਕਰੂਗਾ? ਇਹ ਕਰਕੇ ਬਹੁਤ ਹੀ ਮਾੜੀ ਪਾਲਿਸੀ ਬਣਾਈ ਜਾ ਰਹੀ ਹੈ। ਇਹਦੇ ਵਿੱਚ ਕੋਈ ਭੱਤਾ ਨਹੀਂ ਦਿੱਤਾ ਜਾ ਰਿਹਾ। ਤਨਖਾਹ ਦੁਬਾਰਾ 15,000 ਤੋਂ ਸ਼ੁਰੂ ਕਰਨ ਲੱਗੇ ਆ। ਇਸ ਕਰਕੇ ਇਹ ਮਾਰੂ ਆ। ਅਸੀਂ ਚਾਹੁੰਦੇ ਆ ਵੀ ਸਾਨੂੰ ਹੁਣ ਪਨਬੱਸ ਪੰਜਾਬ ਰੋਡਵੇਜ਼ ਦੇ ਵਿੱਚ ਪੱਕਾ ਕੀਤਾ ਜਾਵੇ ਤੇ ਜਿਹੜੇ ਇੰਨੇ ਪੁਰਾਣੇ ਸਮੇਂ ਤੋਂ ਜਿਹੜੇ ਵਰਕਰ ਕੰਮ ਕਰ ਰਹੇ, ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇ।
ਸਰ, ਸਮੇਂ ਸਮੇਂ ਦੀ ਸਰਕਾਰ ਦੇ ਨਾਲ ਤੁਹਾਡੀ ਇਹ ਗੱਲਬਾਤ ਹੁੰਦੀ ਰਹੀ, ਪਰ ਕਿਸੇ ਸਰਕਾਰ ਨੇ ਤੁਹਾਡੀ ਸੁਣਵਾਈ ਨਹੀਂ ਕਰਦੀ।
ਸਰ, ਪਹਿਲਾਂ ਤੇ ਬਾਦਲ ਸਰਕਾਰ ਸੀ, ਅਕਾਲੀ ਦਲ, ਉਹਨਾਂ ਨੇ 2016 ਐਕਟ ਬਣਾਇਆ ਸੀ। ਚਲੋ ਐਕਟ ਬਣਾਇਆ ਵਧੀਆ ਸੀ ਉਹਨਾਂ ਨੇ ਵੀ 3 ਸਾਲ ਬਾਅਦ ਆਊਟਸੋਰਸ ਵਾਲੇ ਕੰਟਰੈਕਟ ਤੇ ਕਰਕੇ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਫਿਰ ਕਾਂਗਰਸ ਸਰਕਾਰ ਨੇ ਵੀ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕੋਲ ਵੀ ਐਕਟ ਨਹੀਂ ਬਣਿਆ। ਇਹ ਸਰਕਾਰ ਨੇ 4 ਸਾਲ ਗੁਜ਼ਰ ਗਏ ਇਹਨਾਂ ਦੇ, ਇਹਨਾਂ ਨੇ ਕਿਹਾ ਸੀ ਅਸੀਂ ਪਾਲਿਸੀ ਬਣਾਵਾਂਗੇ, ਉਹ ਪਾਲਿਸੀ ਹਲੇ ਤੱਕ ਤਿਆਰ ਨਹੀਂ ਹੋਈ। ਸਰਕਾਰ ਦਾ ਜਾਣ ਦਾ ਟਾਈਮ ਆ ਗਿਆ ਵਾ, ਕੋਈ 1.5 ਕੁ ਸਾਲ 2 ਸਾਲ ਰਹਿ ਗਏ ਇਹਨਾਂ ਦੇ। ਇਹਨਾਂ ਕੋਈ ਪਾਲਿਸੀ ਜਿਹੜੀ ਉਹ ਅਧੂਰੀ ਆ, ਪ੍ਰੋਪਰ ਉਹਨਾਂ ਦਾ ਕੰਮ ਕੋਈ ਵੀ ਨਹੀਂ ਹੋਇਆ ਇਹਨਾਂ ਕੋਲ ਜੀ।
ਤੁਹਾਡਾ ਵਿਰੋਧ ਇੱਦਾਂ ਚੱਲਦਾ ਰਹੂ?
ਸਰ, ਅਸੀਂ ਤੇ ਆਪਣੇ ਹੱਕਾਂ ਵਾਸਤੇ ਲੜਦੇ ਰਵਾਂਗੇ। ਅੱਜ ਤੱਕ ਅਸੀਂ ਲੜਦੇ ਆਏ ਆ ਤੇ ਆਪਣਾ ਮੰਗਾਂ ਆਪਣੀਆਂ ਮਨਾਉਂਦੇ ਆਏ ਆ।